ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ
ਕੋ ਕਾਰਡ ਹੈਗੇ ਉਹ ਅੰਦਰ ਰਹਿਣ, ਬਾਕੀ ਜ਼ਿਆਦੇ ਜਿਹੜੇ ਸਿੰਘ ਆ ਉਹਨਾਂ ਬਾਹਰ ਸੰਗਲਾਂ ਤੇ ਤਾਰਾਂ ਤੇ ਜ਼ਰੂਰ ਲਾਓ, ਕਿਉਂਕਿ ਸੰਗਤ ਅੰਦਰ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਇਹਨਾਂ ਨਾਲ ਭਾਈ ਸੌਖਾ ਹੋਊਗਾ ਕੈਂਚੀਆਂ ਲੱਗਣਾ। ਸੇਵਾ ਸਾਰਿਆਂ ਦੇ ਨਾਲ ਦੁਆਲੇ ਉਧਰ ਲੱਗ ਜਾਓ, ਬਾਹਰ ਉਹਨਾਂ ਰੱਖੋ, ਕੈਂਚੀਆਂ ਸੋਹਣੀਆਂ ਲੱਗ ਜਾਣ।
ਤਾਰਾਂ ਉੱਥੇ ਹੀ ਲੈ ਕੇ ਜਾਇਓ ਤਾਂ ਕਿ ਕਿਸੇ ਵੀ ਤਾਰ ਦੀ ਅਦਲੀ ਬਦਲੀ ਨਾ ਹੋ ਸਕੇ। ਇੱਕ ਹੋਰ ਬੇਨਤੀ ਹੈ ਬਈ ਇੱਥੇ ਥੋੜੇ ਜਿਹੇ ਜਦੋਂ ਜਿੱਥੇ ਸਾਧ ਲੋਕ ਸਤ ਸੰਗਤ ਕਰਦੇ ਆ, ਉੱਥੇ ਚੋਰ ਚਰਾਟੇ ਵੀ ਆ ਜਾਂਦੇ ਆ। ਤੋ ਕੁਝ ਸ਼ਰਾਰਤੀ ਅਨਸਰ ਵੀ ਹੈਗੇ ਆ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ, ਉਹ ਵੀ ਮੁਸਤੈਦ ਹੈ, ਪਰ ਸਾਰੀ ਸੰਗਤ ਆਪੋ ਆਪਣੇ ਪਰਸ, ਆਪਣੇ ਆਪਣੇ ਫੋਨਾਂ ਦਾ ਜ਼ਰੂਰ ਧਿਆਨ ਰੱਖੋ। ਫਿਰ ਸਟੇਜ ਤੇ ਆ ਜਾਂਦੇ ਆ, ਸਾਡਾ ਪਰਸ ਗਵਾਚ ਗਿਆ, ਸਾਡਾ ਫੋਨ ਗਵਾਚ ਗਿਆ। ਆਪੋ ਆਪਣਾ ਪਰਸ, ਆਪੋ ਆਪਣਾ।
ਆ ਜਿੱਧਰ ਪ੍ਰਸ਼ਾਦ ਹੈ ਤੇ ਬੰਦੇ ਕਿੱਥੇ ਸੰਗਲ ਵਾਲੇ ਇੱਕੋ ਹੀ ਆ। ਚੱਲ ਚੱਲਾ। ਹਾਂ।
ਕਹੋ ਨਾਨਕ ਸਭ
ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਕਹੋ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚਾਰਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ, ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਵੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ, ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਪਤ ਦਾ ਰਾਖਾ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸਮੂਹ ਗੁਰਦੁਆਰਿਆਂ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਦਰੋਂ ਘਰੋਂ ਵਰੋਂ ਸਾਈ ਹੋਈ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਇਲਾਕਾ ਨਿਵਾਸੀ ਸਮੂਹ ਸਾਧ ਸੰਗਤ ਵੱਲੋਂ, ਪ੍ਰੇਮੀ ਗੁਰਸਿੱਖਾਂ ਵੱਲੋਂ, ਭਾਵਨਾ ਵਾਲੇ ਸੇਵਾਦਾਰਾਂ ਵੱਲੋਂ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬਿਨੇ ਜੋਦੜੀ ਹੈ ਮਹਾਰਾਜ। ਆਪ ਜੀ ਦੇ ਦਰ ਘਰ ਦੇ ਅਨਿੰਨ ਸੇਵਕ, ਸੇਵਾ ਸਿਮਰਨ ਦੇ ਪੁੰਜ, ਨਾਮ ਰਸੀਏ ਮਹਾਨ ਪਰ ਉਪਕਾਰੀ ਤਤਵੇਤੇ ਸ੍ਰੀਮਾਨ ਸੰਤ ਬਾਬਾ ਜਵਾਹਰ ਦਾਸ ਜੀ ਮਹਾਰਾਜ, ਤਿਨਾਂ ਵੱਲੋਂ ਆਰੰਭ ਕੀਤੇ ਹੋਏ ਨਿਸ਼ਾਨ ਸਾਹਿਬਾਂ ਦੇ ਜੋੜ ਮੇਲੇ ਹਰ ਸਾਲ ਇਸ ਪਾਵਨ ਅਸਥਾਨ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਹਨ। ਇਸ ਸਾਲ ਵੀ ਮਹਾਂਪੁਰਖਾਂ ਵੱਲੋਂ ਇਲਾਕਾ ਨਿਵਾਸੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਪਾਵਨ ਜੋੜ ਮੇਲੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾ ਰਹੇ ਹਨ। ਮਹਾਰਾਜ ਆਪ ਜੀ ਕਿਰਪਾ ਕਰੋ, ਸ੍ਰੀ ਨਿਸ਼ਾਨ ਸਾਹਿਬਾਂ ਦੇ ਨਵੇਂ ਚੋਲੇ ਵਾਸਤੇ, ਇਸ਼ਨਾਨ ਵਾਸਤੇ ਸਮੂਹ ਸੰਗਤਾਂ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋਈਆਂ ਹਨ।
ਅਰਦਾਸ ਬੇਨਤੀ ਦਰ ਤੇ ਪ੍ਰਵਾਨ ਕਰਨੀ। ਸਾਰੀ ਸਮੱਗਰੀ ਹਾਜ਼ਰ ਹੈ, ਜੇਕਰ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਆਉਣ ਵਾਲੇ ਸਮੇਂ ਵਿੱਚ ਪੂਰੀ ਕਰਵਾ ਲੈਣੀ, ਕੋਈ ਵਿਘਨ ਤਰੁੱਟੀ ਨਾ ਆਉਣ ਦੇਣੀ। ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਕੇ ਸਾਰੀ ਸੇਵਾ ਨਿਰਵਿਘਨਤਾ ਸਹਿਤ ਸੰਪੂਰਨ ਕਰਵਾ ਲੈਣੀ। ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਕੇ ਨਿਹਾਲ ਕਰਨਾ। ਸਮੂਹ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ, ਸ਼੍ਰੀ ਨਿਸ਼ਾਨ ਸਾਹਿਬਾਂ ਨੂੰ ਉਤਾਰ ਕੇ ਇਸ਼ਨਾਨ ਦੀ ਸੇਵਾ, ਨਵੇਂ ਬਸਤਰਾਂ ਦੀ ਸੇਵਾ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅੱਛਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਹੁਣ ਤੁਸੀਂ ਆਪਣੇ ਸੰਗਲ ਨੂੰ ਖਿੱਚ ਕੇ ਰੱਖਣਾ, ਤਣ ਕੇ ਇੱਧਰ ਤਾਰਾਂ ਆਉਣਾ, ਨਿਸ਼ਾਨ ਸਾਹਿਬ ਦਾ ਝੁਕਾ ਇੱਧਰ ਨੂੰ ਹੋ ਗਿਆ ਆ। ਆਵੇ ਸੰਗਤ ਵੀ ਖਿੱਚ ਕੇ ਰੱਖਣਾ। ਅਸੀਂ ਇੱਧਰੋਂ ਜਿਹੜਾ ਇਸ਼ਾਰਾ ਕਰਾਂਗੇ ਇਹਨੂੰ ਢਿੱਲਾ ਕਰਨਾ, ਤੁਸੀਂ ਇਹਨੂੰ ਖਿੱਚ ਪਾਉਣੀ ਆ ਜਦੋਂ ਤੁਹਾਨੂੰ ਇਸ਼ਾਰਾ ਕਰਾਂਗੇ। ਖੋਲੋ ਬੇਟੇ, ਖੋਲੋ ਸਾਰੇ।
ਰਾੜ ਰਾੜ ਕੱਢ ਲਈਏ।
ਸੰਗਤ ਸਾਰੇ ਖੋਲ ਕੇ ਵਿੱਚ ਹੀ ਜ਼ੋਰ ਨਾਲ ਫੜਨਾ, ਲੰਮੇ ਕਰ ਲਿਓ ਮਗਰ ਨੂੰ। ਸੁੱਖੇ ਹਾਵੀ ਲੰਮਾ ਕਰ ਲੈਣਾ, ਹਾਵੀ ਹੁੰਦਾ ਲੰਮਾ ਕਰ ਲੈਣਾ ਲੰਮਾ। ਤਾਰ ਨੂੰ ਲੰਮੀ ਕਰ ਲਓ, ਜਿੰਨੀ ਲੰਮੀ ਕਰੋਗੇ ਚੰਗੇ ਰਹੋਗੇ, ਲੰਮੀ ਕਰ ਲਓ। ਇਧਰੋਂ ਆਪਾਂ ਢਿੱਲ ਦੇਈ ਜਾਓ, ਤੁਹਾਨੂੰ ਕਹਿਣਾ ਖੋਲ ਲਿਆ।
ਇੱਕ ਭਾਈ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ।
ਹਾਂ ਬਾਲ ਖੋਲੋ, ਉਹਨਾਂ ਨੇ ਕਹਿੰਦੇ ਸੂਤ ਆਉਣਾ। ਇੱਕ ਮਿੰਟ, ਪਹਿਲਾਂ ਹਾਂ ਬਾਲ ਖੋਲੋ, ਬਾਲ ਖੋਲੋ, ਕੋਈ ਸਿੱਧਾ ਲੰਮਾ ਫੜੋ, ਏਦਾਂ ਲੰਮਾ ਫੜੋ ਲੰਮਾ। ਇਹਨੂੰ ਬਾਹਲਾ ਨਹੀਂ ਖਿੱਚਣਾ, ਜਿੰਨਾ ਹੀ ਕਹਾਂ ਉਨਾ ਖਿੱਚੋ, ਜਿਹੜਾ ਨਿਸ਼ਾਨ ਸਾਹਿਬ ਗੱਭੇ ਰਵੇ। ਇੱਧਰ ਤੁਸੀਂ ਢਿੱਲ ਦੇ ਦਿਓ, ਦੋ ਢਿੱਲ ਤਾਰਾਂ ਨੂੰ, ਦੋ ਢਿੱਲ ਥੋੜ੍ਹੀ ਥੋੜ੍ਹੀ ਦੇ ਦਿਓ, ਢਿੱਲ ਢਿੱਲੇ ਥੋੜ੍ਹੇ ਥੋੜ੍ਹੇ ਛੱਡ ਦਿਓ, ਥੋੜ੍ਹੇ ਥੋੜ੍ਹੇ ਤਾਰ ਛੱਡੋ, ਢਿੱਲੀ ਛੱਡੋ, ਛੱਡੋ ਇਧਰੋਂ ਢਿੱਲੀ ਤਾਰ। ਆਹ ਲੰਗਰ ਵਾਲਾ ਸੰਗਤ ਸਿੱਧਾ ਪਿਛਾਂ ਨੂੰ ਫੜੋ, ਸਿੱਧਾ ਪਿਛਾਂ ਨੂੰ, ਪਿਛਾਂ ਨੂੰ ਕਰੋ ਸਿੱਧਾ, ਪਿਛਾਂ ਨੂੰ ਲੰਮਾ ਕਰ ਲਓ ਲੰਮਾ। ਹੁਣ ਮਾੜਾ ਆਹ ਰਾਹ ਕੱਢੋ,
ਕੱਢ ਲਈਏ
ਬਸ। ਚਲੋ ਢਿੱਲ ਦਿਓ ਜੀ ਇੱਧਰੋਂ, ਤੁਸੀਂ ਢਿੱਲ ਦਿਓ ਮਾੜੀ ਮਾੜੀ, ਸੰਗਤ ਨੂੰ ਢਿੱਲ ਦੇ ਦਿਓ, ਤਾਰਾਂ ਨੂੰ ਵੀ ਦੇ ਦਿਓ ਢਿੱਲ, ਇਹਨਾਂ ਨੂੰ ਦੇ ਦਿਓ ਢਿੱਲ, ਦਿਓ ਢਿੱਲ,
ਸੰਗਲਾਂ ਨੂੰ, ਤਾਰਾਂ ਨੂੰ ਬੜੇ ਤਰੀਕੇ ਨਾਲ ਤੇ ਜ਼ੋਰ ਨਾਲ ਫੜ ਕੇ ਰੱਖਿਓ।
ਬਸ ਇੰਨੀ ਦਿਓ ਢਿੱਲ। ਮਾੜਾ ਤੋੜੋ ਤੁਸੀਂ,
ਥੋੜਾ ਥੋੜਾ ਢਿੱਲ ਛੱਡਣੀ, ਥੋੜੀ ਥੋੜੀ
ਮਾੜਾ ਮਾੜਾ ਖਿੱਚੋ, ਤੁਸੀਂ ਖਿੱਚੋ ਮਾੜੇ ਮਾੜੇ, ਖਿੱਚੋ ਖਿੱਚੋ ਇਹਨੂੰ। ਆਹ ਢਿੱਲ ਦੇਈ ਜਾਓ, ਦੇਈ ਜਾਓ, ਮਾੜੇ ਮਾੜੇ ਢਿੱਲ ਦਿਓ,
ਥੋੜੀ ਥੋੜੀ ਢਿੱਲ ਦਿਓ ਜੀ, ਥੋੜੀ ਥੋੜੀ ਢਿੱਲ ਦਿਓ,
ਦੇ ਦਿਓ ਢਿੱਲ ਸੰਗਤ ਨੂੰ, ਦਿਓ ਢਿੱਲ, ਇੱਥੇ ਹੀ ਆਉਣੀ ਢਿੱਲ ਦਿਓ ਥੋੜੀ, ਖਿੱਚੋ ਹੌਲੀ ਹੌਲੀ।
ਬਾਹਰ ਹੌਲੀ ਹੌਲੀ ਖਿੱਚੋ ਖਿੱਚੋ, ਆਹ ਨੂੰ ਖਿੱਚ ਕੇ ਰੱਖਣਾ। ਰੋਜ਼ ਸੰਗਲ ਥੋੜਾ ਜਿਹਾ ਉਹ ਆਪਣੇ ਨੂੰ ਖਿੱਚੋ, ਆਪਣੇ ਜੋ ਢਿੱਲਾ ਛੱਡਿਓ, ਅੱਧੇ ਢਿੱਲਾ ਐਨ ਖਿੱਚੋ, ਮਾੜਾ ਮਾੜਾ ਬਾਹਰ ਢਿੱਲਾ ਐਨ ਖਿੱਚੋ ਤੁਸੀਂ ਦੋਵੇਂ ਐਨ ਨੂੰ।
ਆਹ ਵੀ ਮੁੰਡੇ ਨੂੰ ਬਹੁਤ ਜ਼ਰੂਰੀ ਹੈ ਤਾਰ।
ਰੋਜ਼ ਦੀ ਪੂਰਾ ਐਨ ਹੋ ਜਾਓ, ਐਨ ਨੂੰ ਲੈ ਜਾਓ, ਐਨ ਨੂੰ, ਐਨ ਨੂੰ, ਐਨ ਲੈ ਜਾਓ।
ਸੰਗਲ ਕੱਢ ਰਹੇ।
ਐ ਉਹ ਕਰਦੇ ਆ, ਢਿੱਲ ਦਿਓ, ਦਿਓ ਢਿੱਲ ਥੋੜੀ ਦਿਓ, ਦਿਓ ਦਿਓ ਢਿੱਲ, ਦਿਓ ਦਿਓ। ਆ ਖਿੱਚ ਕੇ ਰੱਖਣਾ ਸੰਗਲਾਂ ਨੂੰ,
ਇੱਧਰ ਨੂੰ ਖਿੱਚੋ ਪਰਾਂ ਨੂੰ, ਮੰਜੀ ਸਾਹਿਬ ਵੱਲ ਨੂੰ।
ਸਾਰਾ ਕਰ ਦਿਓ ਐਨ। ਹਾਂ, ਖਿੱਚੋ ਖਿੱਚੋ, ਐਨ ਕੱਢ ਲਓ ਵਿੱਚ ਬਮਾਨ, ਖਿੱਚ ਲਓ ਬਾਹਰ, ਕੱਢ ਲਓ ਸੰਗਲ,
ਸੰਗਲ ਬਾਹਰ ਕੱਢ ਲਓ ਸੰਗਲ।
ਇੱਕ ਮਿੰਟ, ਇੱਕ ਮਿੰਟ, ਇਹ ਸੰਗਲ ਕੱਢ ਦਿਓ, ਕੱਢ ਲਓ ਵਿੱਚੋਂ ਦੋਵੇਂ, ਕੱਢ ਲਓ, ਕੱਢ ਲਓ। ਰੁਕ ਜਾਓ 2 ਮਿੰਟ, ਰੁਕ ਜਾਓ।
ਸੰਗਲ ਬਾਹਰ ਕੱਢ ਲਓ ਭਾਈ।
ਉਹ ਕੱਢਣ ਦਿਓ, ਫੇਰ ਤੁਸੀਂ ਤਾਰ ਇੱਧਰ ਲੈ ਲੈਣਾ, ਇੱਧਰ ਹੀ ਖਾਣੀ ਨਹੀਂ ਸੀ ਬਾਹਰ। ਇੱਧਰ ਸੰਗਲ ਲੰਮਾ ਕਰੋ, ਜਿੰਨਾ ਲੰਮਾ ਸਵਾਰ ਵੱਲ ਨੂੰ, ਮੰਜੀ ਸਾਹਿਬ ਵੱਲ ਨੂੰ ਲੰਮਾ ਕਰ ਲਓ ਮੇਰੇ ਕੋਲ। ਮਤਲਬ ਰੋਜ਼ਨ ਜੀ ਲੰਮਾ, ਜਿੰਨਾ ਲੰਮਾ ਕਰੋਗੇ
ਪਰਾਂ ਨੂੰ ਲੈ ਜਾ, ਪਰਾਂ ਨੂੰ ਹੋਰ।
ਬਸ ਐ ਲੰਮਾ ਕਰ ਲਓ, ਕਰ ਲਓ, ਖਿੱਚੋ ਇੱਧਰ ਨੂੰ, ਇੱਧਰ
ਫਸ ਜਾਓ ਆਪਣੇ ਨਾਲ। ਭਾਈ ਤਰਲੋਚਨ ਸਿੰਘ ਜੀ, ਹੋਰ ਸੰਗਲ ਖਿੱਚੋ ਆਪਣੇ ਵੱਲ ਜ਼ੋਰ ਨਾਲ।
ਆ ਚੱਲ ਜਾਓ ਹਰਦੇਵ, ਤੁਸੀਂ ਢਿੱਲ ਦੇ ਰਹੇ ਹੋ, ਹਰਦੇਵ ਢਿੱਲ ਦਿਓ, ਐ ਖਿੱਚੋ ਤਰਲੋਚਨ ਜੀ।
ਪਿੱਛੋਂ ਢੇਲ ਦਿਓ ਜੀ ਥੋੜੀ ਥੋੜੀ।
ਕੋਈ 2 ਮਿੰਟ, 2 ਮਿੰਟ, 2 ਮਿੰਟ ਦੀ ਗੱਲ ਹੈ,
ਉਹ ਪੈਰਾਂ ਦੇ ਪਾਪੜ ਬਣ ਗਏ।
ਇੱਕੋ ਹੀ ਬੋਲਣਾ ਮੈਂ ਕਿਹਾ ਕਹਿਤਾ ਅੱਧਾ ਪਾਸੇ ਨਹੀਂ ਚੱਲਿਆ ਜੇ। ਤਰਲੋਚਨ ਜੀ ਖਿੱਚੋ ਐ ਨੂੰ, ਖਿੱਚੋ ਜ਼ੋਰ ਨਾਲ ਥੋੜਾ ਜਿਹਾ, ਇੱਧਰ ਵਾਧਾ ਐ ਨੂੰ ਖਿੱਚੋ। ਆ ਵੀ ਬਹੁਤ ਢਿੱਲਾ ਕਰ ਦਿਓ, 8 ਨੰਬਰ ਕਰੋ ਢਿੱਲਾ, ਕਰੋ ਕਰੋ ਕਰੋ। ਮੈਂ ਤੇਰੇ ਢਿੱਲ ਦੋਣਾ ਉਧਰੋਂ ਆ ਜਾਣਾ, ਜਦੋਂ ਢਿੱਲ ਦੇ ਦੀ ਯਾਰ, ਬਸ ਤੇਰੇ ਢਿੱਲ ਦੇ ਦੇ, ਤੁਸੀਂ ਵੀ ਢਿੱਲ ਦਿਓ, ਦਿਓ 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 ਦਿਓ, ਸ਼ਾਬਾਸ਼। ਬਿੱਟੂ ਢਿੱਲ ਆਉਣ ਆਉਣ ਦਿਓ, ਛੱਡੋ ਛੱਡੋ ਬਾਬਾ ਜੀ, ਛੱਡੋ, ਢਿੱਲ ਦਿਓ, ਦੇ ਦਿਓ ਢਿੱਲ, ਥੋੜੀ ਥੋੜੀ ਦਿਓ ਢਿੱਲ ਦਿਓ, ਸ਼ਾਬਾਸ਼। ਆ ਕੈਂਚੀ ਮੋੜ ਨਹੀਂ ਲਾ ਲਓ ਪਹਿਲਾਂ, ਅਦੇ ਖਿੱਚੋ।
ਉਹ ਤਾਰ ਵੀ ਢਿੱਲੀ ਫੁੱਟ ਸਾਹਿਬ, ਤਾਰ ਢਿੱਲੀ ਕਰੋ, ਢਿੱਲੀ ਕਰੋ।
ਕਰ ਦਿਓ ਬਾਬਾ ਜੀ, ਕਰ ਦਿਓ, ਕਰ ਦਿਓ, ਕਰ ਕੋਈ ਥੋੜੀ ਥੋੜੀ ਕਰਾਉਣੀ ਹੈ, ਇੱਕਦਮ ਨਹੀਂ ਝਟਕਾ ਦੇਣਾ, ਇੱਕਦਮ ਬਾਜੀ ਹੌਲੀ ਤੀਰ ਧਾਰ ਨਹੀਂ ਕਰ ਦਿਓ। ਆ ਦੇ ਦੇ ਢਿੱਲ, ਤਾਰ ਨੂੰ ਦਿਓ ਢਿੱਲ, ਦੇ ਦਿਓ, ਦੇ ਦਿਓ, ਦੇ ਦਿਓ, ਦਿਓ ਦਿਓ ਢਿੱਲ ਢਿੱਲ। ਛੱਡੀ ਚਲੋ, ਥੋੜਾ ਛੱਡੀ ਚਲੋ, ਢਿੱਲ ਦਾ ਝਟਕਾ ਨਾ ਲਾਓ, ਫੇਰ ਕੰਮ ਖਰਾਬ ਹੁੰਦਾ। ਛੱਡੀ ਚਲੋ ਥੋੜਾ ਥੋੜਾ ਥੋੜਾ।
ਐਂ ਦੋ ਜੀ ਤੁਸੀਂ ਹੱਦੇ ਢਿੱਲਾ, ਤੁਸੀਂ
ਹੱਥ ਨੂੰ ਢਿੱਲਾ ਛੱਡੋ।
ਆ ਵੀ ਢਿੱਲਾ ਦੇ ਦਿਓ, ਦੇ ਦਿਓ ਢਿੱਲਾ। ਛੱਡ ਛੱਡ, ਬਸ ਇੱਥੇ ਜਾ ਕੇ ਇੱਦਾਂ ਤੇਰੇ ਦੇ ਹੀ ਜਾਣੀ ਬਿੱਟੂ, ਤੇਰੇ ਦੇ ਹੀ ਜਾਣੀ ਥੋੜ੍ਹੀ ਥੋੜ੍ਹੀ ਢਿੱਲਾ ਨਿਸ਼ਾਨ ਸਾਹਿਬ ਦਾ। ਦੋ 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 ਢਿੱਲ ਬਾਜੀ, ਤਾਰ ਹੱਥ ਕਰੋ, ਢਿੱਲੀ ਕਰੋ, ਕਰੋ ਢਿੱਲੀ, ਢਿੱਲ ਦਿਓ। ਫੇਰ ਦੋ ਨਹੀਂ ਕਰ ਲੋਗੇ, ਖਿੱਚ ਕੇ ਰੱਖਣਾ ਤੁਸੀਂ, ਤੁਸੀਂ ਨਹੀਂ ਢਿੱਲ ਦੇਣੀ। ਆ ਛੱਡੋ, ਛੱਡ ਦਿਓ, ਛੱਡ ਦਿਓ, ਢਿੱਲ। ਛੱਡ ਦਿਓ, ਛੱਡ ਦਿਓ, ਸ਼ਾਬਾਸ਼, ਦਿਓ ਢਿੱਲ। ਜ਼ੋਰ ਨਾਲ ਫੜ ਕੇ ਰੱਖਿਓ, ਉਹ ਢਿੱਲਾ ਦੇ ਦੇ ਹੌਲੀ ਹੌਲੀ। ਢਿੱਲ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਢਿੱਲ ਦਿਓ, ਦਿਓ ਢਿੱਲਾ ਤਾਰ ਦਿਓ, ਢਿੱਲ ਬਾਬਾ ਸੰਗਤ ਨੂੰ ਦਿਓ, ਦਿਓ, ਦਿਓ ਢਿੱਲ ਦਿਓ।
ਸੰਗਲ ਨੂੰ ਢਿੱਲ
ਆ ਥੋੜਾ ਖਿੱਚ ਕੇ ਹੁੰਦੇ, ਥੋੜਾ ਜਿਹਾ, ਥੋੜਾ ਜਿਹਾ ਖਿੱਚਣਾ, ਜ਼ਿਆਦਾ ਨਹੀਂ, ਸਿਰਾ ਖਿੱਚੋ ਥੋੜਾ ਜਿਹਾ, ਬਸ ਠੀਕ ਆ, ਬਿਲਕੁਲ ਠੀਕ ਆ, ਠੀਕ ਆ। ਹੱਥਾਂ ਖਿੱਚ ਕੇ, ਖਿੱਚ ਕੇ ਆ ਛੱਡੀ ਚਲੋ, ਬਲ ਬਲ ਹੱਥਾਂ ਖਿੱਚ ਕੇ ਹੌਲੀ ਦੇਖਿਆ, ਝਟਕਾ ਨਹੀਂ ਦੇਣਾ। ਉਹ ਥੋੜਾ ਲੰਮਾ ਲੈ ਜਾਓ, ਸੰਗਤ ਲੰਮਾ ਲੈ ਜਾਓ, ਐਂ ਲੈ ਜਾਓ।
ਜਬ ਉਦਕਰਖ ਕਰਾ ਸੰਸਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਰਹਿਤ ਨਿਰਾਲਮ, ਜਾਣਤ ਵੇਦ ਭੇਦ ਹਰ ਆਲਮ। ਨਿਰੰਕਾਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਗ ਚਲਾਈ, ਤੇਗ ਬਾਜੀ ਦੇ ਕੇ ਅਕਾਲ ਫੇਰ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ। ਤਿਨਾਂ ਪੁਰਾਤਨ ਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਗੁਰਜਨਾਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਕੀ ਚਲਾਇਓ ਪੰਥ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਿਓ ਜਾਇ, ਖੋਲ ਸਭ ਰਾਜ ਕਰੇਗਾ ਖਾਲਸਾ, ਕੀ ਰਹੇ ਨ ਕੋਇ। ਖੁਆਰ ਹੋਏ ਸਭ ਮਿਲਣਗੇ, ਬਚੇ ਸਭ। ਵਾਹਿਗੁਰੂ ਨਾਮ ਜਹਾਜ਼ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਬੇਨਤੀ ਆ, ਸਾਨੂੰ ਸੰਗਤ ਸਾਰੇ ਸੈੱਟ ਕਰ ਲੈਣ ਦਿਓ, ਫੇਰ ਆਪਾਂ ਨਿਸ਼ਾਨ ਸਾਹਿਬ ਚੜਾਉਣਾ। ਪਹਿਲਾਂ ਸਾਰੇ ਦੇਖ ਲੈਣ ਦਿਓ, ਹਾਂ ਤੇ ਪਹੁੰਚ ਗਏ। ਇੱਕ ਬੇਨਤੀ ਆ, ਬਾਹਰੋਂ ਜੈਕਾਰਾ ਕੋਈ ਨਾ ਬੁਲਾਵੇ। ਹੱਥ ਜੋੜ ਕੇ ਬੇਨਤੀ ਆ, ਉਹਨਾਂ ਸੰਗਤ ਜ਼ੋਰ ਲਾਉਂਦੀ ਆ ਤੇ ਕਿਸੇ ਪਾਸੇ ਨਿਸ਼ਾਨ ਸਾਹਿਬ ਝੂਲ ਸਕਦਾ, ਕੋਈ ਨਾ ਬੁਲਾਵੇ। ਜਦੋਂ ਚੜ੍ਹ ਗਿਆ ਮਹਾਰਾਜ ਫਤਿਹ ਹੋ ਗਈ, ਜਿੰਨੇ ਮਰਜ਼ੀ ਬੁਲਾਈ ਜਾਇਓ, ਪਹਿਲਾਂ ਨਾ ਕੋਈ ਬੁਲਾਇਓ, ਉੱਤੋਂ ਹੀ ਜੈਕਾਰਾ ਬੋਲੂਗਾ, ਬਾਹਰੋਂ ਨਾ ਕੋਈ ਬੁਲਾਏ। ਸਾਨੂੰ ਸਾਰੇ ਸੰਗਤ ਦੇਖ ਲੈਣ ਦਿਓ, ਚੈੱਕ ਕਰ ਲੈਣ ਦਿਓ। ਆਪਣੇ ਪਰਲੇ ਤਾਰ ਬੰਨ੍ਹ ਕੇ ਸਾਰੇ ਹੱਥ ਖੜੇ ਕਰੋ, ਦੱਸਿਓ, ਕੱਲੇ ਕੱਲੇ ਚੀਜ਼ ਦੱਸ ਦਿਓ, ਅੱਗੇ ਨੂੰ ਨਾ ਕਰਿਓ। ਤਾਰਾਂ ਸਾਰੀਆਂ ਦੇਖੋ ਪਹਿਲਾਂ।
ਸਤਿ ਸ੍ਰੀ ਅਕਾਲ।
ਲਾਓ ਬੈਂਟਰੀਆਂ ਬਦਲਣੀਆਂ ਬੇਟੀ, ਆ ਬੈਟਰੀਆਂ ਲਾਓ। ਹਾਂ, ਕੀ ਹੋਇਆ? ਯਾਰ ਬੋਲੋ ਨਾ ਬਾਜੀ, ਲਾ ਕੇ ਹੱਥ ਨਾ ਪਾਓ ਤਾਰ ਨੂੰ, ਲਾ ਕੇ ਨਾ ਹੱਥ ਪਾਓ।
ਉਹ ਭਾਈ ਸੰਗਤ ਨੂੰ, ਉਹ ਭਾਈ ਤਾਂ ਸੰਗਤ ਮੁੰਡੇ ਵਾਪਸ ਛੱਡੋ।
ਇੱਧਰ ਆ ਚਲੋ, ਆਪਣੇ ਕਾਕੇ ਉਹ ਛੱਡੇ ਜਾਂਦੇ ਹੋ।
ਛੱਡੋ ਸੰਗਤ ਉਹ ਯਾਰ ਬੋਲਣਾ ਨਹੀਂ ਕਿ ਕੋਈ ਕਿਸੇ ਨੂੰ। ਸੰਗਤ ਛੱਡੋ, ਤਾਰਾਂ ਛੱਡੋ ਸਾਰੇ ਇੱਥੋਂ।
ਮੂਹਰੋਂ ਕੋਈ ਸੰਗਤ ਕੋਈ ਤਾਰ ਨੂੰ ਹੱਥ ਨਾ ਪਾਵੇ। ਉਹ ਛਡਾ ਦੇ ਦਿੱਤੀਆਂ। ਉਹ ਰੌਲਾ ਯਾਰ ਸਾਰੇ ਸਾਰੇ ਪਾਉਣੇ ਆ। ਚਲੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਆ ਸੰਗਤ ਪੈਰ ਖਿੱਚਣਾ ਪਿਛਾਂਹ ਨੂੰ, ਇੱਧਰ ਨੂੰ ਨਹੀਂ ਲੈਣਾ। ਆ ਸੰਗਤ ਆਇਆ ਪਿੱਛੇ ਲੱਗ ਜਾਓ। ਇਹ ਲੱਤ ਪਿੱਛੇ ਖਿੱਚੋ ਇਹਨੂੰ। ਅੱਗੋਂ ਗੇਟ ਕਰੋ, ਫੜਨਾ ਪਏ। ਪਿੱਛੇ ਖਿੱਚੋ, ਪਿੱਛੇ ਖਿੱਚੋ। ਆ ਸਾਰੇ ਮੈਂ ਨਿਸ਼ਾਨ ਖਿੱਚਣਾ ਹੈ, ਪਿੱਛੋਂ ਪਿੱਛੇ ਲੱਗ ਜਾਓ। ਉਹ ਯਾਰ ਬਾਹਰ ਬਾਹਰ ਲਿਆ ਬੰਨੋ ਨਾ, ਇਦਾਂ ਨਾ ਬੰਨੋ। ਜਿਹੜਾ ਸਾਡਾ ਖੋਖਾ ਬੱਚਾ ਪਿੱਛੋਂ ਕੱਢੋ। ਉਹ ਖਿੱਚੋ, ਇਹ ਜਿੱਦਾਂ ਖਿੱਚ ਨਹੀਂ ਆਉਣਾ। ਤੁਸੀਂ ਨਾਲ ਏਦਾਂ ਘੁਮਾਤਾ, ਏਦਾਂ ਹੋਰ ਘੁਮਾਉਣਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਉਹ ਬਸ ਬਸ ਬਸ, ਉਹ ਪਾਓ ਥੱਲੇ, ਉਹ ਥੱਲੇ ਬਾਬੋ। ਉਹ ਥੱਲੇ ਰੱਖੋ। ਉਹ ਹੌਲੀ ਹੌਲੀ, ਉਹ ਹੌਲੀ ਹੌਲੀ ਖਿੱਚੋ ਬਸ। ਸੰਗਤ ਬੰਨੋ, ਹੌਲੀ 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 ਬਸ। ਉਹ ਚੁੱਪ, ਹੌਲੀ ਹੌਲੀ, ਬਸ ਬਸ ਬਸ, ਇੱਥੇ ਲਾ ਬੰਨੋ ਬੰਨੋ ਬਸ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।